ਇਹਦਾ ਗੋਡੇ ਗੋਡੇ ਵੱਧ ਜਾਂਦੇ ਆ ਇਹਦੇ ਨਾਲ। ਇਹਦੇ ਕੋਲ ਕਹਿੰਦਾ ਵੀਰੇ ਮੈਂ ਪਾਠ ਦੀ ਸਿੱਖਿਆ ਕਰਨਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸਿੱਖ ਲਈ।
ਹਾਂਜੀ, ਆਪਾਂ ਹੋ ਚੁੱਕੇ ਹਾਂ ਜੀ ਤਿਆਰ। ਹੁਣ ਗੁਰਦੁਆਰਾ ਸਾਹਿਬ ਇਹਨਾਂ ਦੇ ਪਾਪਾ ਚਲੇ ਗਏ ਨੇ। ਬਾਕੀ ਜਿਹੜਾ ਸਮਾਨ ਸੀਗਾ, ਦੁੱਧ, ਸਿਲੰਡਰ ਵਗੈਰਾ, ਉਹ ਵੀ ਆਪਾਂ ਗੁਰਦੁਆਰਾ ਸਾਹਿਬ ਪਹੁੰਚਾਤਾ ਤੇ ਹੁਣ ਆਪਾਂ ਰੁਮਾਲਾ ਸਾਹਿਬ ਲੈ ਕੇ ਚੱਲਦੇ ਹਾਂ ਜੀ। ਠੀਕ ਆ ਜੀ, ਹੁਣ ਬਾਕੀ ਦਾ ਜਿਹੜਾ ਪ੍ਰੋਗਰਾਮ ਹੈਗਾ ਤੁਹਾਨੂੰ ਗੁਰਦੁਆਰੇ ਦਿਖਾਉਂਦੇ ਹਾਂ। ਜੁੜੇ ਰਹੋ ਜੀ, ਠੀਕ ਆ ਜੀ। ਬਿਲਕੁਲ ਵੀ ਵੀਡੀਓ ਸਕਿਪ ਨਾ ਕਰੋ, ਐਂਡ ਤੱਕ ਦੇਖੋ। ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ।
ਬ੍ਰਹਮ ਗਿਆਨੀ ਪ੍ਰਭ ਕਾ ਵਿਕਾਸ, ਬ੍ਰਹਮ ਗਿਆਨੀ ਏਕ ਸੰਗ ਹੇਤਾ, ਬ੍ਰਹਮ ਗਿਆਨੀ ਕੈ ਵੈ ਚਿੰਤ, ਬ੍ਰਹਮ ਗਿਆਨੀ ਕਾ ਬਿਰਪੰਤ, ਬ੍ਰਹਮ ਗਿਆਨੀ ਜਿਸ ਕਰੈ ਪ੍ਰਗਿਆਸ, ਬ੍ਰਹਮ ਗਿਆਨੀ ਕਾ ਪ੍ਰਤਾਪ। ਬ੍ਰਹਮ ਗਿਆਨੀ ਘਾਲੀ ਸੁਭਾਗੀ ਪਾਈਜੈ, ਬ੍ਰਹਮ ਗਿਆਨੀ ਕਉ ਕਾਜੈ ਕਾਜ ਲਈਜੈ, ਬ੍ਰਹਮ ਗਿਆਨੀ ਪ੍ਰਭ ਪੂਜੈ ਮੇਰੀ ਸੋ ਰਚਨਾ, ਬ੍ਰਹਮ ਗਿਆਨੀ ਆਪ ਪਰਮੇਸ਼ਰ। ਬ੍ਰਹਮ ਗਿਆਨੀ ਕੀ ਕੀਮਤ ਨਾਹੀ, ਬ੍ਰਹਮ ਗਿਆਨੀ ਕੈ ਸ਼ਬਦ ਮਨ ਮਾਹੀ, ਬ੍ਰਹਮ ਗਿਆਨੀ ਕਾ ਕਾਮ ਜਾਣੈ ਭੀਤ, ਬ੍ਰਹਮ ਗਿਆਨੀ ਕਉ ਸਾਧ ਬ੍ਰਹਮ ਗਿਆਨੀ ਕਾ ਸਿਰ ਕਰਾਏ ਘਟ, ਬ੍ਰਹਮ ਗਿਆਨੀ ਕਾ ਕਾਲ ਸਤ, ਬ੍ਰਹਮ ਗਿਆਨੀ ਕੀ ਕਿਰਪਾ ਮਾਨੈ, ਬ੍ਰਹਮ ਗਿਆਨੀ ਕੀ ਕਥ ਬ੍ਰਹਮ ਗਿਆਨੀ ਜਾਣੈ। ਬ੍ਰਹਮ ਗਿਆਨੀ ਕਾ ਅੰਮ੍ਰਿਤ ਪਾਤ, ਬ੍ਰਹਮ ਗਿਆਨੀ ਕਾ ਵਿਸ਼ਵਾਸ ਨਾ ਪ੍ਰਕਾਸ਼, ਬ੍ਰਹਮ ਗਿਆਨੀ ਕੋ ਸਿਰ ਕਾ ਪ੍ਰਤਾਪ, ਬ੍ਰਹਮ ਗਿਆਨੀ ਕੋ ਜੀਵੈ ਨਹੀਂ ਪ੍ਰਤਾਪ।
ਜਾ ਕਾ ਬਿਰਦ ਕਛੁ ਨ ਆਵੈ, ਤੁ ਕਰਤਾਰ ਹੋ ਜਾਇ ਤੁਧ ਪ੍ਰਗਟਾਵੈ। ਜਾ ਕੋ ਆਪਣੀ ਕਰਿਆ ਪ੍ਰਤੀਤ ਪਾਤ, ਕਬਹੂ ਸੋਈ ਰਹਿ ਰਹੈ ਦਿਨ ਰਾਤ। ਕਬਹੂ ਨਾ ਕ੍ਰੋਧ ਵਿਕਰਾਲ, ਕਬਹੂ ਸਰਬ ਸੀਹੋ ਸਰਵਾਰ, ਕਬਹੂ ਹੋਏ ਭਾਇ ਬਿਦਰਾਲ।
ਨਾਨਕੀਆਂ ਮੁਕਤੀਆਂ ਦਰਸ ਪਾਵੈ ਦਰਜਾ ਪ੍ਰਵਾਨ। ਕੋਟ ਹੰਕਾਰੇ ਪਰੰਪਰ ਸਰਵੇ ਪ੍ਰਤਾਰੀ ਅਨੇਕ ਤਪਸਿਆ ਕਰੇ ਸੰਸਾਰ ਨਾਮ ਦਾ ਨਾਮ ਵਿਆਪ ਕਰਮ ਸਭ ਕੈ ਨਗਰ। ਸਤ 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 ਪ੍ਰਭ ਸੁਆਮੀ ਗੁਰ ਪ੍ਰਸਾਦ। ਸਤ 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 ਸਭ ਕੀਨਾ। ਭਲਾ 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 ਰੂਪ ਸੁੰਦਰ ਵਾਪਰ ਰੂਪ।
ਲਾ ਦੋ ਫਟਾਫਟ।
ਨਿਰਮਲ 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 ਤੇਰੀ ਬਾਣੀ। ਸਚ ਸਚ ਸੁਣੀ ਸਰਵਣ ਗਿਆਨੀ। ਪਵਿੱਤਰ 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 ਪੁਨੀਤ। ਨਾਮ ਜਪੈ ਨਾਨਕ ਮਨ ਪ੍ਰੀਤ ਸਰੂਪਾ। ਸੰਤ ਚਰਨ ਜੋ ਜਨ ਤੁਰੈ ਸੋ ਜਾਣੇ ਗਗਨ ਹਾਰੇ। ਨਿੰਦਕ ਕਉ ਸਰਬ ਰੋਗ ਸੰਤ ਕੇ ਨਿੰਦਕ ਕਉ ਸਭ ਜੋਗ।
ਵੇਖਿਆ ਪੁੱਤਰ ਪੈ ਤੇਰਾ ਕਾ ਰਜਾ ਸਭ ਕਿਛ ਤਿਸ ਕਾ ਦੀਆ ਪੈ ਤਿਸ ਰਾਜੇ ਕੋ ਕਹਾ ਪੈ ਪ੍ਰਤੀ ਕਲਾ ਮੈਂ ਕੈ ਧਾਵੈ। ਜੇ ਕੋ ਹੋਏ ਬਹਿ ਦਾਤਾਰ ਤਿਸ ਦਿਨ ਰਾਤ ਦਾਤਾਰ।
ਸਾਡੀ ਵੀ ਵੀਡੀਓ ਆ ਗਈ ਹੋਣੀ ਆ।
ਜੇ ਗੁਰ ਪ੍ਰਸਾਦ ਪਰੈ ਅਬਿਨਾਸੀ ਪ੍ਰਭ ਮਨ ਮਹਿ ਆਪ, ਮਾਨੁ ਕੀ ਮੁਖੀ ਸਚਾਰ।
ਇਹ ਤਾਂ ਸਾਡੀ ਗਵਾਂਢਣ।
ਸੋ ਕੈ ਨਾਹੀ ਕਿਛ ਹੋਏ, ਸਰਬ ਜੰਤ ਏਕੋ ਸੋਏ। ਆਪੋ ਕੀਨਾ ਆਪੇ ਦਾਤਾ। ਕੈ ਕਬੀਰ ਕਈ ਰਸ ਜਾਣਾ। ਪਾਰ ਬ੍ਰਹਮ ਪਰਮੇਸ਼ਰ ਗੋਬਿੰਦ ਕਿਰਪਾ ਨਿਧਾਨ ਦਇਆਲੁ ਸੰਤ। ਸਾਧ ਤੇਰੀ ਕੀਤੀ ਜਾਤੀ ਪਾਪ। ਨਾਨਕ ਆਇਓ ਨਾਨਕ ਕੈ ਮਨ ਦੇਵ ਰਾਮ। ਮਨ ਕੈ ਗੁਰੂ ਵਿਸਰਨਾ ਜੋਗ, ਪ੍ਰਗਟ ਪਾਇਆ ਸੋਈ ਹੋਗ। ਅਨੰਦ ਕੈ ਨੇਤਰ ਪੋਰ, ਕੰਮ ਕਰਨਾ ਜਾਣੈ ਹੋਰ। ਅਨੰਦ ਹੁਕਮ ਕਰੇ ਸਭ ਜਾਪੈ, ਸਭ ਹੁਕਮ ਮੰਨਿਆ ਕਰਤਾ ਕੈ। ਰਾਜ ਮਹਿ ਰਾਜ ਜੋਗ ਮਹਿ ਜੋਗੀ, ਤਪ ਮਹਿ ਤਪੀਸਰ ਗ੍ਰਹਿਸਤ ਮਹਿ ਭੋਗੀ। ਧਿਆਏ ਧਿਆਏ ਭਗਤੈ ਸੁਖ ਪਾਇਆ, ਨਾਨਕ ਤਿਸ ਪੁਰਖ ਕਾ ਪੈਖ ਨ ਪਾਇਆ। ਜਾ ਕੀ ਬਾਣੀ ਸਤਿਗੁਰ ਕੋ ਸੁਖ ਸਮਾਨ। ਸਤ ਕਰਮ ਜਾ ਕੀ ਰਚਨਾ ਸਭ ਭਗਤ ਜੋ ਜਾਣੈ, ਆਪੋ ਪ੍ਰਭ ਆਪਣੀ ਕਾ ਆਪੋ ਪਛਾਨੈ। ਤਿਕੀ ਮੈਟਾ ਕੌਣ ਪਛਾਨਾ, ਦੁਰਗਾ ਤੁਮ ਕਹੈ ਮਨ ਜਾਣਾ। ਮਨ ਪੈ ਪ੍ਰਭ ਵਿਸਰੈ ਪੂਰੇ, ਕਉ ਨਾਨਕ ਸੇ ਪੂਰੇ। ਹੁਣ ਮੇਰੇ ਤੁਕੀ ਮਿਲੇ, ਮੰਗਨੇ ਆਪਣਾ ਜਿਸ ਜਨ ਤੇ। ਜਿਨ ਜਾਣੇ ਆਪਣਾ ਗੁਰੂ ਪਛਾਨਤਾ ਹੈ। ਹੁਕਮ ਕਰੇ ਜਾਣੈ। ਹੁਕਮ ਕਰੇ ਜਿਨ ਸਭ ਕੀਤੇ ਤਿਸ ਦੀਆ, ਹੁਕਮ ਕਰੇ ਦੇ ਸੋ ਉਸਰੇ ਜੀਵਨ ਮਹਿ ਰਾਖੈ, ਗੁਰ ਪ੍ਰਸਾਦ ਗੁਰ ਕਾ ਟਾਕੈ। ਸੁਖ ਮੈਂ ਜੇ ਬਿਪਤੇ ਕਾਢੈ, ਜਨਮ ਕਟ ਕਾ ਕਢੈ। ਗੁਰ ਪੂਰੇ ਫਤਿਹ ਬੁਝਾਈਆ, ਗੁਰ ਗੁਰ ਪਾਏ ਪ੍ਰਧਾਨ ਮਨ ਜਨ ਧਿਆਈਆ, ਸਾਹਿਬ ਪੜਿਓ।
ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾਰ।
ਬਾਪਾ ਜੀ ਦਾ ਬਰਥਡੇ। ਬਾਪਾ ਜੀ ਬੱਚੇ ਨੂੰ ਚਾਹ।